ਇਸ ਬਾਈ ਦੇ ਹੱਥਾਂ ਨੂੰ ਦੇਖਣ ਵਾਸਤੇ ਕਈ ਵਾਰ ਭੀੜ ਲੱਗ ਜਾਂਦੀ ਹੈ, ਕਿਉਂਕਿ ਇਸ ਵੀਰ ਨੂੰ ਰੱਬ ਨੇ ਕੁਝ ਬਣਾਇਆ ਹੀ ਵੱਖਰਾ ਹੈ।
ये बचपन से जमांदरू है।
ਕਈ ਆਉਣ ਜਾਣ ਵਾਲੇ ਹੈਰਾਨੀ ਦੇ ਨਾਲ ਦੇਖਦੇ ਨੇ ਕਿ ਆਖਰ ਇਸ ਵੀਰ ਦੇ ਜਿਹੜੇ ਹੱਥ ਨੇ ਇਸ ਤਰ੍ਹਾਂ ਕਿਵੇਂ ਨੇ।
ਆਹ ਤੇਰੀਆਂ ਦੋ ਉਂਗਲਾਂ ਛੋਟੀਆਂ ਨੇ ਹਨਾ, ਤਿੰਨ ਉਂਗਲਾਂ ਤੇਰੀਆਂ ਵੱਡੀਆਂ ਨੇ।
जी जी
ਇਧਰੋਂ ਤੇਰੀਆਂ ਉਂਗਲਾਂ ਆ ਨੇ ਬਾਈ ਦੋ, ਇੱਕ ਮਿੰਟ, ਇਹ ਇਧਰੋਂ ਤੇਰੀਆਂ ਉਂਗਲਾਂ ਆ ਉਹ ਨੇ ਹਨਾ। ਰੋਟੀ ਪਾਣੀ ਤੂੰ ਇਹਨਾਂ ਨਾਲ ਹੀ ਖਾਣਾ ਬਾਈ ਹਨਾ?
जी जी।
ਮੈਂ ਬਾਈ ਤੋਂ ਪੁੱਛਿਆ ਕਿ ਆਖਰ ਰੱਬ ਤੇ ਕੋਈ ਗਿਲਾ ਸ਼ਿਕਵਾ ਹੈ ਕਿ ਇਸ ਤਰੀਕੇ ਦੇ ਹੱਥ ਰੱਬ ਨੇ ਦਿੱਤੇ ਨੇ। ਇਸ ਵੀਰ ਨੇ ਕਿਹਾ ਕਿ ਰੱਬ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਕਿਉਂਕਿ ਬਾਈ ਦਾ ਵੀ ਮੰਨਣਾ ਕਿ ਤੇਰਾ ਭਾਣਾ ਮੀਠਾ ਲਾਗੈ। ਤਾਂ ਵੀਰ ਨਾਲ ਕੁਝ ਗੱਲਬਾਤ ਹੋਈ, ਸੁਣਾ ਦਿੰਨੇ ਆ ਕਿ ਆਖਰ ਕਿੱਥੋਂ ਦਾ ਰਹਿਣ ਵਾਲਾ ਤੇ ਕਦੋਂ ਤੋਂ ਇਹ ਹੱਥਾਂ ਦੀ ਜਿਹੜੀ ਦਿੱਕਤ ਹੈ ਸ਼ੁਰੂ ਹੋਈ।
ਮਿੱਤਰੋ, ਮੈਂ ਆਇਆ ਹੋਇਆ ਸੀ ਚੰਡੀਗੜ੍ਹ। ਚੰਡੀਗੜ੍ਹ ਖੜਿਆ ਮੈਂ ਜੀਰਕਪੁਰਾ, ਮੈਨੂੰ ਬਾਈ ਮਿਲ ਗਿਆ ਅਚਾਨਕ। ਬਾਈ ਦੇ ਤੁਸੀਂ ਜਿਹੜੇ ਹੈਗੇ ਨੇ ਹੱਥ ਦੇਖ ਰਹੇ ਹੋ ਕਿ ਲੋਕਾਂ ਨਾਲੋਂ ਕੁਝ ਵੱਖਰੇ ਨੇ, ਕਿਉਂਕਿ ਦੇਣ ਵਾਲਾ ਹੁੰਦਾ ਉੱਪਰ ਵਾਲਾ, ਕਈ ਵਾਰ ਇਨਸਾਨਾਂ ਨੂੰ ਵੱਖਰੇ ਰੂਪ ਵਿੱਚ ਭੇਜ ਦਿੰਦਾ। ਉਸੇ ਤਰ੍ਹਾਂ ਬਾਈ ਹੈ, ਬਾਈ ਨੂੰ ਡਿਸਕਵਰੀ ਵਾਲੇ ਵੀ ਕਵਰ ਕਰ ਚੁੱਕੇ ਨੇ। ਬਾਈ ਨਾਲ ਮੈਂ ਗੱਲਬਾਤ ਕਰਦਾ ਕਿ ਆਖਰ ਪੂਰੀ ਗੱਲਬਾਤ ਹੈ ਕੀ। ਹੱਥ ਦਿਖਾਉਣਾ ਬਾਈ ਦੇ। ਸਤਿ ਸ਼੍ਰੀ ਅਕਾਲ ਮਿੱਤਰ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ।
ਅੱਛਾ, ਜਿਵੇਂ ਵੀਰੇ ਮੈਂ ਤੇਰੇ ਹੱਥ ਦੇਖ ਰਿਹਾ, ਮਾੜਾ ਦਿਖਾਇਓ ਹੱਥ, ਦਿਖਾਇਓ ਤੁਸੀਂ ਆਪਦੇ। ਹਾਂ, ਹੈਨਾ। ਤੇ ਇਹ ਬਚਪਨ ਤੋਂ ਨੇ ਜਾਂ ਬਾਅਦ ਦੇ ਵਿੱਚ ਕੋਈ ਬਿਮਾਰੀ ਵਗੈਰਾ ਦੇ ਨਾਲ ਹੋ ਗਿਆ?
ये बचपन से जमांदरू है।
ਅੱਛਾ, ਜਮਾਂਦਰੂ ਨੇ, ਬਚਪਨ ਤੋਂ ਨੇ, ਹਨਾ?
जी जी।
ਅੱਛਾ, ਕੀ ਆ ਕੋਈ ਡਾਕਟਰਾਂ ਨਾਲ ਕੋਈ ਮਿਲੇ ਹੋਵੋਗੇ, ਡਾਕਟਰਾਂ ਨੂੰ ਦਿਖਾਇਆ ਹੋਊਗਾ ਵੀ ਕੀ ਗੱਲਬਾਤ, ਡਾਕਟਰ ਕੀ ਕਹਿੰਦੇ ਨੇ?
अब नहीं होगा, बचपन में हो जाता।
ਅੱਛਾ, ਬਚਪਨ ਚ ਹੋ ਜਾਂਦਾ।
जी जी।
ਅੱਛਾ, ਪਿੰਡ ਕਿਹੜਾ ਬਾਈ ਤੇਰਾ?
मैं मुरादाबाद।
ਮੁਰਾਦਾਬਾਦ ਯੂਪੀ ਚ ਪੈਂਦਾ ਮੇਰੇ ਖਿਆਲ ਚ।
हाँ जी, हाँ जी।
ਅੱਛਾ, ਯੂਪੀ ਤੋਂ ਬੜੀ ਦੂਰ ਚੰਡੀਗੜ੍ਹ, ਉਰੇ ਕਿੰਨਾ ਟਾਈਮ ਹੋ ਗਿਆ ਰਹਿੰਦੇ ਨੂੰ?
मैं जब 8, 5, 7 साल का था जब का हूँ मैं। फैमिली रहती थी पहले।
ਉਰੇ ਇੱਥੇ ਹੀ ਰਹਿੰਦੀ ਸੀ ਫੈਮਿਲੀ?
जी जी।
ਅੱਛਾ, ਪੂਰੇ ਕੱਲੀ ਕੱਲੀ ਵੀਰੇ ਉਂਗਲ ਦਿਖਾਇਓ ਮਾੜੀ ਜੀ ਕਰਕੇ ਐਵੇਂ। ਅੱਛਾ, ਇਸ ਲੋੜ ਤੇ ਨੇ ਹਨਾ। ਤੇਰੀਆਂ ਆਹ ਦੋ ਉਂਗਲਾਂ ਨੇ ਬਾਈ ਕਿਹੜੀਆਂ, ਆਹ ਠੀਕ ਨੇ?
जी जी।
ਰੋਟੀ ਕਿਵੇਂ ਖਾਣਾ ਬਾਈ?
इन्हीं दोनों से।
ਕੋਈ ਰੱਬ ਨਾਲ ਕੋਈ ਗਿਲਾ, ਕੋਈ ਅਫਸੋਸ ਹੈਗਾ ਕਿ ਰੱਬ ਨੇ ਮਤਲਬ ਹੁੰਦਾ ਕਿ ਆਮ ਲੋਕਾਂ ਵਾਂਗੂ ਨਹੀਂ ਭੇਜਿਆ?
अब वो तो पता नहीं क्या है।
ਵੀ ਉਹਦੇ ਰੰਗ ਨੇ ਦੇਣ ਵਾਲਾ ਹੈ ਨਾ ਉਹ ਆਪੇ।
जी जी।
ਅੱਛਾ, ਵੀ ਉਹ ਜਿਵੇਂ ਮੈਂ ਕਿਹਾ ਵੀ ਜਾਂ ਇਹ ਕੋਈ ਬਿਮਾਰੀ ਆ ਜਾਂ ਕੋਈ ਵੈਸੀ ਵੀ ਤੁਹਾਡੇ ਖਾਨਦਾਨ ਦੇ ਵਿੱਚ ਇਸ ਤਰ੍ਹਾਂ ਨਾਲ ਕੋਈ ਹੈਗਾ ਹੋਰ ਵੀ ਉਵੇਂ ਆ?
नहीं नहीं, मेरे कल्ला है।
ਨਹੀਂ, ਕੋਈ ਦੱਸਿਆ ਤਾਂ ਹੋਊਗਾ ਡਾਕਟਰਾਂ ਨੇ ਕਿਵੇਂ ਵੀ ਕੀ ਚੀਜ਼ ਕੀ ਹੈ ਇਹ?
बस ऐसे ये बाद में होती, जब होती है बीमारी, ये बचपन से ही है।
ਹਾਂ, ਬਚਪਨ ਤੇ ਐਵੇਂ ਆ।
जी जी।
ਜਿਵੇਂ ਜਿਵੇਂ ਉਮਰ ਵੱਧਦੀ ਰਹੀ ਉਵੇਂ ਉਵੇਂ ਹੱਥ ਵੀ ਵੱਧਦੇ ਰਹੇ ਨਾਲ ਨਾਲ।
हाँ जी, हाँ जी।
ਇਹ ਹੁਣ ਉਮਰ ਕਿੰਨੀ ਆ ਬਾਈ ਤੁਹਾਡੀ ਇਸ ਟਾਈਮ?
मेरी 24 साल है उम्र।
24 ਸਾਲ ਆ ਉਮਰ ਆ।
जी
ਅੱਛਾ, ਇਹਨਾਂ ਕਿਵੇਂ ਮੈਂ ਦੇਖਿਆ ਉਰੇ ਲੋਕਾਂ ਦੀ ਤੁਸੀਂ ਹੈਲਪ ਵਗੈਰਾ ਮੰਗਦੇ ਰਹਿੰਦੇ ਹੋ। ਇੱਧਰ ਡੀਕੈਥਲੋਨ ਆ ਗਿਆ ਹੈ ਨਾ, ਇਹ ਆ ਗਿਆ ਆਪਣਾ ਮੈਕਡੀ ਆ ਗਿਆ ਇੱਧਰਲਾ, ਇਸੇ ਜਗ੍ਹਾ ਤੇ ਉੱਪਰ ਹੁੰਨੇ ਹੋ?
जी जी।
ਮਦਦ ਕਰ ਜਾਂਦੇ ਨੇ ਬਾਈ ਲੋਕ?
हाँ, कोई होता है अच्छा वो कर देता है, बाकी वैसी है।
ਅੱਛਾ, ਦੁਨੀਆ ਹਰੇਕ ਬੰਦਾ ਮਦਦ ਕਰਨ ਵਾਲਾ ਨਹੀਂ ਹੈਗਾ ਨਾ।
हाँ जी।
ਕਈ ਲੋਕ ਵੀਰੇ ਮੈਂ ਦੇਖਿਆ ਕਿਵੇਂ ਤੁਹਾਨੂੰ ਕੋਈ ਪੈਸੇ ਵਗੈਰਾ ਫੜਾਉਂਦੇ।
अभी थोड़े दिन हुए हैं काफी, एक पुनीत नाम का एक सुपरस्टार है।
ਪੁਨੀਤ ਸੁਪਰਸਟਾਰ ਆ।
हाँ, वो इतना घटिया काम करके गया है मेरे साथ।
क्या?
क्या बहुत ज्यादा।
क्या?
मेरी वीडियो बना के ले गया।
हाँ।
मेरे को नहीं पता ये बंदा मेरे साथ ऐसा वो करेगा।
हाँ।
तो उस बंदे ने मेरे साथ बहुत वो करा है, घटिया काम।
बताओ थोड़ा सा क्या करा उसने?
ऐसी क्या है, उसने मेरे हाथ को देख के उसने मेरे को सवाल गलत उठाए ना उस बंदे ने।
ਅੱਛਾ, ਗਲਤ ਸਵਾਲ ਪੁੱਛੇ ਤੈਨੂੰ?
हाँ, सवाल गलत बोल गया वो अपने मुंह से, अपनी वीडियो के मजे में, पैसे कमाने में।
ਅੱਛਾ।
हाँ।
ਵੀ ਮਜ਼ਾਕ ਉਡਾ ਗਿਆ ਤੁਹਾਡਾ?
हाँ, मेरी मजाक उड़ा गया। क्यों, जहाँ भी लोग आते हैं तो मेरे से पूछते हैं।
ਅੱਛਾ।
क्या बंदा क्यों खड़ा होया तेरे साथ? अब उसका क्या कर सकते हैं हम भी?
ਅੱਛਾ, ਉਹਨੇ ਕੋਈ ਮਜ਼ਾਕ ਵਾਲੀ ਚੀਜ਼ ਤੈਨੂੰ ਕਹਿਤੀ ਵੀਡੀਓ ਦੇ ਵਿੱਚ?
हम ऐसी मजाक करी जो किसी ने हमको आज तक कभी जिंदगी में नहीं बोला।
ਅੱਛਾ।
हाँ जी।
ਵੀ ਤੁਸੀਂ ਦੱਸਣਾ ਵੀ ਨਹੀਂ ਚਾਹੁੰਦੇ ਵੀ ਉਹਨੇ ਕੀ ਗੱਲ ਕਹੀ ਆ?
हाँ जी, वीडियो है उसकी, सुपरस्टार नाम से।
ਅੱਛਾ, ਉਹਦੇ ਪਈ ਆ। ਇੱਕ ਬਾਈ ਉਹ ਕਿਹੜਾ ਗੰਦਗੀ ਜੀ ਖਾਂਦਾ, ਗੰਦਗੀ ਦੇ ਵਿੱਚ ਲਿਟਦਾ?
हाँ, हाँ,
ਹਾਂ। ਇੱਕ ਬਾਈ ਇਹੋ ਜਿਹੇ ਲੋਕ, ਘਟੀਆ ਲੋਕ ਵੀ ਹੈਗੇ ਨੇ ਕੁਛ, ਜਿਵੇਂ ਬਾਈ ਦੀ
अगर मैं मांगने वाला नहीं होता, अगर मान लो, अगर रब ने ऐसा नहीं बनाया होता, तो कल को हम उसको भी जवाब दे देते।
हाँ। हाँ।
सही बात है जी।
ਬਿਲਕੁਲ, ਬਿਲਕੁਲ ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ।
मान लो इसकी भी परिवार है, इसकी भी माँ बहन देखती है जी, है जी। अगर हमारी भी माँ बहन देखेंगी ऐसी वीडियो, कितना अच्छा गलत लगेगा जी।
ਵੀਰੇ, ਕਦੇ ਵੀ ਰੱਬ ਤੇ ਗਿਲਾ ਨਹੀਂ ਕਰਨਾ ਚਾਹੀਦਾ। ਤੈਨੂੰ ਇਸ ਰੂਪ ਦੇ ਵਿੱਚ ਭੇਜਿਆ ਨਾ, ਤਾਂ ਤੈਨੂੰ ਡਿਸਕਵਰੀ ਵਾਲੇ ਤੇਰੀ ਵੀਡੀਓ ਬਣਾ ਕੇ ਲੈ ਗਏ ਨੇ, ਤਾਂ ਕਵਰ ਕਰਕੇ ਲੈ ਗਏ ਨੇ, ਨਹੀਂ ਹਜ਼ਾਰਾਂ ਸਾਡੇ ਵਰਗੀ ਦੁਨੀਆ ਫਿਰਦੀ ਆ।
और सुपर बोला तेरे साथ हम अच्छी वीडियो बनाएंगे, चलो मैं क्या अच्छी बना लेगा।
हाँ।
तो उसने फोन आगे करके मेरे साथ गलत वो कर रहे थे।
ਉਹਨੇ ਬੋਲਿਆ ਕੀ ਤੈਨੂੰ? ਦੱਸ, ਕੋਈ ਗੱਲ ਨਹੀਂ, ਕੀ ਬੋਲਿਆ ਉਹਨੇ ਵੀਡੀਓ 'ਚ?
बोला क्या, अब बोलना भी अपना।
ਅੱਛਾ, ਇੰਨਾ ਗੰਦਾ ਬੋਲਿਆ?
हाँ जी, बहुत वो बोला।
ਬਾਈ, ਇਹ ਤਾਂ ਵੀਰੇ ਹੁਣ ਰੱਬ ਦੇ ਰੰਗ ਨੇ, ਪਤਾ ਨਹੀਂ ਕਿਹੜੇ ਰੰਗ 'ਚ ਭੇਜਦੇ। ਚੱਲ ਉਹਦੀ ਗੱਲ ਛੱਡ। ਅੱਛਾ, ਐਂ ਦੱਸ ਤੂੰ ਮੈਨੂੰ, ਜੇ ਤੇਰੀ ਕਿਸੇ ਨੇ ਕਈ ਵਾਰ ਕੋਈ ਹੋਰ ਹੈਲਪ ਵਗੈਰਾ ਕਰਨੀ ਹੁੰਦੀ ਆ, ਕਿਉਂਕਿ ਕਮਾ ਤਾਂ ਤੂੰ ਸਕਦਾ ਨਹੀਂ ਵੀਰੇ, ਕਿ ਤੇਰੇ ਕੰਮ ਕਰਨ ਵਾਲਾ ਮੈਨੂੰ ਲੱਗ ਨਹੀਂ ਰਿਹਾ, ਕਿਉਂਕਿ ਤੇਰੇ ਰੋਟੀ ਵੀ ਤੂੰ ਬੜੀ ਮੁਸ਼ਕਲ ਦੇ ਨਾਲ ਖਾਂਦਾ ਹੋਵੇਂਗਾ, ਹਨਾ?
हाँ, इन दो से।
ਅੱਛਾ, ਐਂ ਦੱਸ ਵੀ ਕਿੱਥੇ ਤੈਨੂੰ ਕੀ ਮਿਲੇ, ਕਿੱਥੇ ਭਾਲੇ ਤੈਨੂੰ, ਕਿੱਥੇ ਕੋਈ ਜੇ ਕਿਸੇ ਨੇ ਭਾਲਣਾ ਹੋਵੇ?
मैं जीरकपुर मैकडी पे रहता हूँ सर।
ਜੀਰਕਪੁਰ ਰਹਿਣਾ ਤੂੰ?
हाँ जी, हाँ जी,
ਅੱਛਾ, ਹੁਣ ਤੂੰ ਕੀ ਸੋਚਿਆ ਵੀ ਪੈਸੇ ਕਮਾ ਕੇ ਕੋਈ ਆਪਰੇਸ਼ਨ ਵਗੈਰਾ ਕਰਾਉਣਾ ਚਾਹਵੇਂਗਾ ਜਾਂ ਖੁਸ਼ ਆ ਆਪਣੀ ਜ਼ਿੰਦਗੀ ਨਾਲ ਕਿਵੇਂ ਚੱਲ ਰਹੀ ਆ?
अगर कहीं ऑपरेशन है तो ऑपरेशन करा लेंगे।
ਜੇ ਕੋਈ ਬੰਦਾ ਮਿਲ ਜੇ ਹੈ ਜਾਂ ਵੀ ਤੇਰਾ ਆਪਰੇਸ਼ਨ ਕਰਵਾਵੇ, ਕਰਵਾ ਲੇਗਾ?
हाँ, काफी बार गए हैं लोग मेरी वीडियो लेके बना के डॉक्टर के पास।
ਅੱਛਾ।
तो अभी तक आए थे नहीं, बोलते अगर हो जाएगा तो हम जितना पैसा लगाएंगे हम लगाएंगे।
ਅੱਛਾ ਬਾਈ।
हाँ जी।
ਬਾਈ, ਉਂਗਲਾਂ ਪੂਰੀਆਂ ਨੇ ਤੇਰੇ? ਮਾੜਾ ਇੱਕ ਵਾਰੀ ਫੇਰ।
ਪਾਂਚ।
ਆ ਤੇਰੀਆਂ ਦੋ ਉਂਗਲਾਂ ਛੋਟੀਆਂ ਨੇ, ਹਨਾ? ਤਿੰਨ ਉਂਗਲਾਂ ਤੇਰੀਆਂ ਵੱਡੀਆਂ ਨੇ। ਇਧਰੋਂ ਤੇਰੀਆਂ ਉਂਗਲਾਂ ਆ ਨੇ ਬਾਈ ਦੋ, ਇੱਕ ਮਿੰਟ, ਇਹ ਇਧਰੋਂ ਤੇਰੀਆਂ ਉਂਗਲਾਂ ਆ ਉਹ ਨੇ, ਹਨਾ? ਔਰ ਰੋਟੀ ਪਾਣੀ ਤੂੰ ਇਹਨਾਂ ਨਾਲ ਹੀ ਖਾਨਾ ਬਾਈ, ਹਨਾ?
ਜੀ।
ਅੱਛਾ ਬਾਈ, ਜਾਂਦੇ ਜਾਂਦੇ ਦੱਸ ਦੇ ਤੇਰੇ ਪਰਿਵਾਰ ਚ ਕੌਣ ਕੌਣ ਆ ਹੋਰ?
भाई, मम्मी, भाई बहन, बाकी और कोई नहीं।
ਦੂਜੇ ਭਾਈਆਂ ਦੇ, ਭੈਣ ਭਾਈਆਂ ਦੇ ਠੀਕ ਨੇ?
हाँ, वो बाकी सब ठीक है, मैं कर रहा हूँ।
ਬਾਕੀ ਸਾਰੇ ਠੀਕ ਨੇ, ਹੈਨਾ?
ਓਕੇ।
ਤਾਂ ਮਿੱਤਰੋ, ਬਾਈ ਮਿਲ ਗਿਆ ਸੀ ਮੈਨੂੰ ਤੇ ਬਾਈ ਦੇ ਨਾਲ ਮੈਂ ਕਿਹਾ ਚੱਲ ਗੱਲਬਾਤ ਵੀ ਕਰੀ ਜਾਵੇ, ਕਿਉਂਕਿ ਇਹ ਰੱਬ ਹੁੰਦਾ ਬਈ ਦੇਣ ਵਾਲਾ, ਨਾ ਮੈਂ ਨਾ ਤੁਸੀਂ, ਅਸੀਂ ਰੱਬ ਨੂੰ ਕਹਿੰਦੇ ਥੋੜ੍ਹੀ ਆ ਵੀ ਸਾਨੂੰ ਕਿਹਾ ਜਿਹਾ ਬਣਾ ਕੇ ਭੇਜ। ਦੁਨੀਆ ਤੇ ਅਰਬਾਂ ਖਰਬਾਂ ਦੁਨੀਆ ਹੈ, ਕਿਸੇ ਦਾ ਚਿਹਰਾ ਵੀ ਕਿਸੇ ਨਾਲ ਨਹੀਂ ਮਿਲਦਾ। ਉਹ ਕਹਿੰਦੇ ਨੇ ਵੀ 7-8 ਬੰਦੇ ਹੁੰਦੇ ਨੇ ਇੱਕੋ ਨਾਲ ਦੇ ਦੁਨੀਆ ਤੇ, ਪਰ ਹਰੇਕ ਬੰਦੇ ਦੀ ਸ਼ਕਲ ਨਹੀਂ ਮਿਲਦੀ। ਉਸੇ ਤਰ੍ਹਾਂ ਬਾਈ ਦਾ ਕਿਹੜਾ ਤੁਸੀਂ ਦੇਖ ਰਹੇ ਹੋ ਕਿ ਇਸ ਤਰੀਕੇ ਦੇ ਬਾਈ ਦੇ ਹੱਥ ਪੈਰ ਨੇ। ਧੰਨਵਾਦ ਬਾਈ ਗੱਲਬਾਤ ਕਰਨ ਵਾਸਤੇ, ਸ਼ੁਕਰੀਆ ਬਾਈ।